ਹਾਂਜੀ, ਕਿੱਦਾਂ ਸਾਰੇ? ਸਭ ਤੋਂ ਪਹਿਲਾਂ ਆਹ ਵੀਡੀਓ ਦੇਖੋ, ਫਿਰ ਇਹਨਾਂ ਵੀਡੀਓ ਦੇ Funny comment ਪੜ੍ਹਦੇ ਆਂ। ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਚਲੋ ਵੀਡੀਓ ਸ਼ੁਰੂ ਕਰਦੇ ਆਂ। ਆ ਗਈ ਅਮੀਰੀ ਬਾਈ ਤੇ। ਮੈਂ ਤਾਂ ਰੋ ਰੋ ਪਿੱਟ ਪਿੱਟ ਕਿਹਾ ਸੀ ਇਹ ਸਾਨੂੰ ਫੁੱਦੂ ਬਣਾਉਂਦਾ, ਕਿਸੇ ਕੰਜਰ ਨੇ ਮੇਰੀ ਗੱਲ ਨਹੀਂ ਮੰਨੀ। ਇੱਕ ਮਿੰਟ ਦਾ ਮੌਨ ਉਹਨਾਂ ਐਨ ਆਰ ਆਈਆਂ ਭੈਣ ਭਰਾਵਾਂ ਵਾਸਤੇ ਜਿਨ੍ਹਾਂ ਨੇ ਇਹ ਤੋਂ ਫੁੱਦੂ ਲਵਾਇਆ।
ਨੀ ਨੱਤੀਆਂ ਨਸ਼ੀਲੀਆਂ ਜੋ ਅੱਖੀਆਂ ਨੇ ਵੇਖ ਬਿੱਲੋ ਐਂਟੀਆਂ ਦੀ ਹਿੱਕਾਂ ਫੂਕ ਰੱਖੀਆਂ ਨੇ।
ਬਾਪੂ ਵਾਲਾ ਕੰਬਲ ਕਿੱਥੇ ਆ? ਮੈਨੂੰ ਲੱਗਦਾ ਮੈਨੂੰ ਵੀ ਇਹਦੇ ਵਾਲਾ ਰੋਟੀ ਵਾਲਾ ਡੱਬਾ ਤੇ ਕੰਬਲ ਮੰਗਵਾਉਣਾ ਪਊ ਫੇਮਸ ਹੋਣ ਲਈ। ਅੱਜ ਗਰੀਬੀ ਨੂੰ ਸਾਹ ਆਇਆ ਹੋਣਾ ਮਾੜਾ ਮੋਟਾ, ਨਹੀਂ ਪਹਿਲਾਂ ਤਾਂ ਇਹਨੇ ਲੱਕ ਤੋੜ ਰੱਖਿਆ ਸੀ ਗਰੀਬੀ ਦਾ। ਗਰੀਬੀ ਨੂੰ ਫੁੱਦੂ ਬਣਾਉਣ ਤੇ ਗੋਲਡ ਮੈਡਲ ਤਾਂ ਮਿਲਣਾ ਚਾਹੀਦਾ ਇਹਨੂੰ।
Both very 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 happy is uh, and uh, the lovely is uh, happy family and uh, very very beautiful is uh, ਮਾਹੌਲ ਜਿਹੜਾ।
ਬੀਬਾ ਕੋਈ ਵੇਲਣੇ 'ਚ ਬਾਂਹ ਆਈ ਸੀ, ਜੇ ਨਹੀਂ ਆਉਂਦੀ ਨਾ ਬੋਲ। ਲੱਗਦਾ ਨਵੀਂ ਨਵੀਂ ਆਈਲੈਟਸ ਕਰਨ ਲੱਗੀ ਆ, ਉਹੀ ਭੂਤ ਸਵਾਰ ਆ। ਮੈਡਮ ਜੀ, ਇੰਗਲਿਸ਼ ਦੀਆਂ ਕਲਾਸਾਂ ਲਾਉਣੀਆਂ ਸੀ, ਕਿੰਨੀ ਫੀਸ ਆ?
And uh, very very beautiful is uh, ਮਾਹੌਲ ਜਿਹੜਾ।
ਨਹੀਂ ਆਉਂਦੀ ਤਾਂ ਨਾ ਬੋਲ, ਮਾਈਕ ਸੀ ਪਿਸਤੌਲ ਥੋੜੀ ਸੀ। ਕੈਨੇਡਾ ਦੀ ਫਾਈਲ ਲਾ ਦੇ ਕੁੜੀਏ, ਕਿੱਥੇ ਅਨਪੜ੍ਹਾਂ 'ਚ ਫਿਰਦੀ ਆ।
And uh, very very beautiful is uh, ਮਾਹੌਲ।
ਜਾਣੀ ਇੰਨੀ ਸੋਹਣੀ ਇੰਗਲਿਸ਼ ਬੋਲ ਰਹੀ ਸੀ, ਵਿੱਚ ਐਵੇਂ ਪੰਜਾਬੀ ਮਾਰਤੀ।
आप पंजाब से हो?
ਹਾਂਜੀ ਹਾਂਜੀ।
चलो, बहुत बढ़िया।
ਹਾਂਜੀ।
पंजाबी च इंग्लिश बड़ी अच्छी लगी आपकी।
Thank you.
ਹੋ ਯਾਰਾਂ ਦਾ ਸੀ ਰੌਲਾ ਜੱਟੀਏ, ਜੱਟ ਬਿਨਾਂ ਕੋਈ ਅੜਿਆ ਹੀ ਨਹੀਂ।
ਰਾਤੋਂ ਰਾਤ ਲੈ ਜਾਂਗੇ ਇੰਦੌਰ ਨਹੀਂ ਜੇ ਧੱਕੇ ਚੜ ਗਈ ਡਰਾਈਵਰਾਂ ਦੇ। ਰਹਿਣ ਦੇ, ਨਾ ਲੈ ਪੰਗੇ, ਤੋਰ ਬਦਲਣ ਨੂੰ ਟਾਈਮ ਨਹੀਂ ਲਾਉਣਾ ਅਗਲਿਆਂ ਨੇ। ਪੱਟੂ ਪੰਜ ਸੌ ਲਾਉਣ ਨੂੰ ਰੈਡੀ ਰਹਿੰਦੇ ਆ ਡਰਾਈਵਰ।
ਹੋ ਯਾਰਾਂ ਦਾ ਸੀ ਰੌਲਾ ਜੱਟੀਏ, ਜੱਟ ਬਿਨਾਂ ਕੋਈ ਅੜ।
ਪੱਦ ਨਹੀਂ ਮਾਰਨ ਦੇਣਾ ਡਰਾਈਵਰਾਂ ਨੇ। ਪਹਿਲਾਂ ਪਤੰਦਰਾਂ ਨਾਲ ਪੰਗੇ ਆਪ ਲੈਂਦੇ ਆ, ਫਿਰ ਮੋਮਬੱਤੀਆਂ ਲੈ ਕੇ ਸੜਕ ਤੇ ਇਨਸਾਫ ਇਨਸਾਫ ਕਰਦੇ ਰਹਿੰਦੇ ਆ। ਮੱਦੀ ਹੋਰੇ ਸਟਿੰਗਾ ਪੀ ਕੇ ਡਰਾਈ ਜਾਂਦੇ ਆ। ਜਦੋਂ ਲੋੜ ਪਈ ਉਦੋਂ ਇਹਨਾਂ ਨੇ ਸਕੂਲ ਗਏ ਹੋਣਾ। ਚਿੱਤੜਾਂ ਤੇ ਮਾਸ ਨਹੀਂ, ਸਾਡੇ ਤੋਂ ਵੱਡਾ ਕੋਈ ਬਦਮਾਸ਼ ਨਹੀਂ। ਮਹਿਫਲ ਮਿੱਤਰਾਂ ਦੀ, ਘਾਟ ਛਿੱਤਰਾਂ ਦੀ। ਇੱਕ ਬੰਦੇ ਨੂੰ ਤਾਂ ਸਟਿੰਗ ਦੇਣੀ ਭੁੱਲ ਹੀ ਗਏ, ਉਹ ਪਤੰਦਰ ਬਿਨਾਂ ਸਟਿੰਗ ਤੋਂ ਵੀ ਫੀਲਿੰਗ ਚੱਕੀ ਜਾਂਦਾ। ਖਾਣੀ ਮੂੰਗਫਲੀ ਪੱਦ ਬਦਾਮਾਂ ਵਾਲੇ। ਇਹਨਾਂ ਲੁੱਲੀ ਬਦਮਾਸ਼ਾਂ ਵਾਸਤੇ ਆਪਾਂ ਪਾਣੀ ਬਚਾ ਰਹੇ ਆਂ।
ਹੈਲੋ ਗਾਇਸ, ਮੈਂ ਸੋਹਣੀ ਕਿ ਮੇਰਾ ਫੁੱਲ ਸੋਹਣਾ? ਮੈਨੂੰ ਕਮੈਂਟਾਂ ਵਿੱਚ ਦੱਸਿਓ।
ਭੈਣੇ ਤੂੰ ਵੀ ਸੋਹਣੀ, ਤੇਰਾ ਫੁੱਲ ਵੀ ਸੋਹਣਾ, ਪਰ ਗੈਸ ਤੋਂ ਪਰਹੇਜ, ਦੇਖੀ ਕਿਤੇ ਮੁਸਕ ਹੀ ਨਾ ਵਰਾ ਦੀਂ। ਤੇਰੀ ਵੀਡੀਓ ਦੇਖ ਕੇ ਮੇਰੇ ਵੀ ਗੈਸ ਬਣ ਗਈ। ਫੁੱਲ ਹੀ ਸੋਹਣਾ ਕਿਉਂਕਿ ਮੈਂ ਝੂਠ ਨਹੀਂ ਬੋਲਾਂਗਾ।
ਹੈਲੋ ਗਾਇਸ, ਮੈਂ ਸੋਹਣੀ ਕਿ ਮੇਰਾ ਫੁੱਲ ਸੋਹਣਾ?
ਭੈਣੇ ਗੈਸ ਖਾਸੀ ਲੱਗਦੀ ਆ, ਵੀਡੀਓ ਬਣਾ ਕੇ ਕੱਢਦੀ ਰਿਹਾ ਕਰ, ਸੋਹਣੀ ਆ ਤੂੰ, ਜਿਉਂਦੀ ਰਹਿ। ਬਹੁਤ ਸੋਹਣੀ ਆ ਭੈਣੇ ਤੂੰ, ਮੂੰਹ ਤੇਰਾ ਇੰਜ ਆ ਜਿਵੇਂ ਸਵਾਹ ਤੇ ਕਣੀਆਂ ਪਈਆਂ ਹੋਣ।
ਹੈਲੋ ਆਂਟੀ, ਸਾਡਾ ਸਿਲੰਡਰ ਮੁੱਕ ਗਿਆ, ਗੈਸ ਭਰਾਉਣੀ ਸੀ।
ਉਹ ਪੜ੍ਹੇ ਲਿਖਿਆਂ ਨੂੰ ਕੀ ਕਰੀਏ, ਪੜ੍ਹੇ ਲਿਖਿਆਂ ਨੂੰ ਕੀ ਕਰੀਏ।
ਬਸ਼ਰਮ ਤਾਂ ਬਹੁਤ ਵੇਖਿਆ ਪਰ ਸੋਡੇ ਵਰਗੇ ਨਹੀਂ। ਮੁੰਡਿਓ ਹੋ ਜਾਓ ਤਿਆਰ, ਨਵੀਂ ਫਿਲਮ ਆਉਣ ਵਾਲੀ ਆ। ਕੰਮ ਇਹੋ ਜਿਹਾ ਕਰੋ ਸਾਲਾ ਵੀ comment ਬਾਕਸ ਬੰਦ ਕਰਨਾ ਪੈ ਜੇ।
ਉਹ ਦਿਲ ਕੌੜੇ ਤੁੰਮੇ ਵਰਗੇ, ਮੂੰਹ ਤੇ ਮਿੱਠਿਆਂ ਨੂੰ ਕੀ ਕਰੀਏ।
ਜਦੋਂ ਚਿੱਤੜੀ ਕਾਲੇ ਤਵੇ ਵਰਗੇ, ਫਿਰ ਸ਼ਕਲਾਂ ਨੂੰ ਕੀ ਕਰੀਏ। ਬਲੈਕ ਕਲਰ ਪੱਟੂ ਦਾ ਫੇਵਰੇਟ ਲੱਗਦਾ, ਕੱਪੜੇ ਵੀ ਬਲੈਕ ਹੀ ਪਾਉਂਦਾ ਤੇ ਉਹ ਵੀ ਬਲੈਕ ਹੀ ਆ।
ਕੱਲ ਵੀ ਸਾਗ ਆਦਾ ਜੀ, ਅੱਜ ਵੀ ਖਾਣਾ ਪੀਜ਼ਾ ਆਉਂਦਾ ਸਾਗ ਹਾਂ ਵਧੀਆ ਹੁੰਦੇ।
ਉਹਨਾਂ ਚਿਰ ਨਾ ਹਟੀ ਜਦੋਂ ਤੱਕ ਸਾਗ ਰੰਗੀ ਟੱਟੀ ਨਹੀਂ ਆਉਂਦੀ। ਸਾਗ ਘੱਟ ਤੇ ਮੱਝ ਦੀ ਫੋਸੀ ਜ਼ਿਆਦਾ ਲੱਗ ਰਹੀ ਆ ਜਿਹੜੀ ਤੂੰ ਖਾਈ ਜਾਂਦਾ। ਅੱਜ ਸਾਗ ਖਾਦਾ, ਕੱਲ ਨੂੰ ਟੱਟੀ ਖਾ ਲਈ, ਸਾਨੂੰ ਕੀ ਆ।
ਕੱਲ ਵੀ ਸਾਗ ਆਦਾ ਜੀ, ਅੱਜ ਵੀ ਖਾਣਾ ਪੀਜ਼ਾ ਆਉਂਦਾ ਸਾਗ।
ਉਹਨਾਂ ਚਿਰ ਨਾ ਹਟੀ ਜਿੰਨਾ ਚਿਰ ਗੋਹਾ ਨਹੀਂ ਕਰਦਾ। ਇਹ ਕੰਮ ਛੱਡੀ ਨਾ ਵੀਰੇ, ਸਬਜ਼ੀਆਂ ਮਹਿੰਗੀਆਂ ਬਹੁਤ ਆ, ਸਾਗ ਫ੍ਰੀ ਆ।
ਮਾਂ ਦੀ ਮਿੱਠੀਏ ਮੋਰਨੀਏ, ਦਿਲ ਕਿਹੜੇ ਗੱਭਰੂ ਨੂੰ ਦੇਣਾ।
ਮਾਂ ਦੀ ਮਿੱਠੀ ਮੋਰਨੀ ਨਹੀਂ, ਡੈਡੀ ਦਾ ਕਾਲਾ ਕਾਂ ਏ। ਗਾਣੇ ਦੀ ਐਸੀ ਤੈਸੀ ਕਰਤੀ, ਨਾ ਵੀ ਲਿਆ ਕਰੋ ਮੋਰਨੀ ਜੀ।
ਮਾਂ ਦੀ ਮਿੱਠੀਏ ਮੋਰਨੀਏ।
ਸ਼ਕਲੋਂ ਤੇ ਚੋਰ ਲੱਗਦਾ ਮੋਰਨੀ। ਮਾਂ ਦੀ ਮਿੱਠੀ ਮੋਰਨੀ, ਤੇਰੇ ਤੇ ਫਿਲਟਰ ਵੀ ਕੰਮ ਨਹੀਂ ਕਰਦਾ।
ਮੈਨੂੰ ਕਹਿ ਦਿੰਦੇ ਨਾ ਵਿਆਹ ਕਰਵਾਉਣਾ ਵਿਆਹ ਕਰਵਾਉਣਾ, ਤੇ ਜੇ ਮੈਂ ਵਿਆਹ ਕਰਵਾ ਲਿਆ ਮੇਰੀ ਕੋਈ ਮਿੱਤਰਾ ਰਜਾਈ 'ਚ ਨਹੀਂ ਵੜ ਸਕਦਾ, ਠੀਕ ਹੈ ਨਾ? ਪੱਦ ਪਤਾ ਕਿੰਨਾ ਘੈਂਟ ਮਾਰਦੀ ਆ।
ਗਿੱਲਾ ਘਾਹ ਸੁੱਕਾ ਘਾਹ, ਜਦੋਂ ਤੇਰੇ ਦਿੱਤਾ ਫਸਾ ਪੱਦ ਆਊ ਕਿਹੜੇ ਰਾਹ। ਚਲੋ ਮੁੰਡਿਓ ਪੀਓ ਚਾਹ। ਜੇ ਕਿਸੇ ਅੱਕੇ ਬੰਦੇ ਨੇ ਗੁੱਲਾ ਫਸਾਤਾ ਫਿਰ ਹੱਗਣ ਨੂੰ ਵੀ ਤਰਸੇਂਗੀ। ਕਾਸ਼ ਤੇਰਾ ਪਿਓ ਵੀ ਉਸ ਰਾਤ ਪੱਦ ਮਾਰ ਕੇ ਸੌਂ ਜਾਂਦਾ।
ਪੱਦ ਇਹ ਜਿਹਾ ਮਾਰਦੀ ਤੇ ਮੇਰੀ ਰਜਾਈ ਦੇ ਕੋਈ ਨੇੜੇ ਨਹੀਂ ਖੜਦਾਗਾ, ਬੈਂਦੇ ਰਜਾਈ ਸੱਟ ਕੇ ਉਹ ਭੱਜ ਜਾਂਦੇ। ਵਿਆਹ ਕਰਵਾ ਕੇ ਨਾ ਪਛਤਾਉਂਗੇ, ਇੰਨਾ ਗੰਦਾ ਪੱਦ ਛੱਡਦੀ ਫੇਰ ਮੈਂ।
ਅਗਲਾ ਕਰਾ ਦਿੰਦਾ ਬੰਦ ਫੂਸੀਆਂ, ਤੂੰ ਪੱਦ ਦੀ ਕੀ ਗੱਲ ਕਰਦੀ। ਮਾੜੇ ਕੰਡੋਮ ਦਾ ਨਤੀਜਾ ਤੁਹਾਡੇ ਸਾਹਮਣੇ ਆ ਦੋਸਤੋ। ਮੈਡਮ ਵਿਆਹ ਕਰਾਤਾ ਸਹੀ, ਅਗਲਾ ਪੱਦਾਂ ਵਾਲੀ ਨਾੜ ਹੀ ਬੰਦ ਕਰ ਦਿੰਦਾ। ਇੱਥੇ ਤਾਂ ਤੋਪ ਦਾ ਗੋਲਾ ਪੈਂਦਾ ਹੋਊ। ਵਿਆਹ ਵਾਲਾ ਮੁੰਡਾ ਵੀ ਸੋਚਦਾ ਹੋਣਾ ਵੀ ਸੀ ਇਹਨਾਂ ਨੂੰ ਬੁਲਾਇਆ ਹੀ ਕਿਉਂ। ਕੋਈ ਨਾ ਪੁੱਤ, ਲਾਸਟ ਵਿਆਹ ਹੀ ਆ, ਹੁਣ ਨਹੀਂ ਕੋਈ ਬੁਲਾਉਂਦਾ ਇਹੋ ਜਿਹੀਆਂ ਘੂਸੀਆਂ ਦੇਖ ਕੇ। ਪਤੰਦਰ ਨੇ ਉਹਦੇ ਧਰਨ ਪਾਤੀ, ਉਹ ਵੀ ਤੋਰੀ ਗਿਆ ਬੇਸ਼ਰਮ ਜਾ ਹੋ ਕੇ। ਨਾ ਇਹਨਾਂ ਨੂੰ ਭੰਗੜਾ ਆਉਂਦਾ ਨਾ ਸ਼ਰਮ ਆਉਂਦੀ ਆ। ਰਿਸ਼ਤੇਦਾਰ ਇੰਸਟਾਗ੍ਰਾਮ ਚਲਾਉਂਦੇ ਨਹੀਂ ਤਾਂ ਇਦਾਂ ਦੀਆਂ ਗਾਲਾਂ ਕੱਢਾਂ, ਗੱਲਾਂ ਛੱਡ ਦੋ।
ਆਪਣੀ ਹੀ ਜਿੰਦ ਜਾਨ ਨੂੰ ਕਿਵੇਂ ਦੱਸ ਕੱਤਾਂ ਪੂਣੀਆਂ।
ਪੂਣੀਆਂ ਕੱਤਦਾ ਜਾਂ ਲੈਟਰ ਤੇ ਫੱਟੀ ਫੇਰਦਾ। ਜੀ ਵਾਲੀ ਕਿੱਥੇ ਟਿਕਣ ਦਿੰਦੀ ਆ।
ਮੈਡਮ ਦਾ ਪ੍ਰੋਸੈਸਰ ਸਲੋ ਆ।
ਮੈਨੂੰ ਕੂਣੀਆਂ ਚੋਂ ਦਿਸਦਾ ਏ ਤੂੰ।
ਸਾਰਾ ਟੈਲੈਂਟ ਪੰਜਾਬ 'ਚ ਛੁਪਿਆ ਬੈਠਾ, ਹੁਣ ਨਿਕਲਦਾ ਬਾਹਰ ਜਿਵੇਂ ਮੀਂਹ ਪੈਣ ਤੇ ਡੱਡੂ ਨਿਕਲਦੇ ਆ। ਭਰਾ ਆਟੇ ਵਾਲੀ ਚੱਕੀ ਚਲਾ ਕੇ ਭਰਜਾਈ ਨਾ ਸੁੱਟਦੀ।
ਸਾਹਾਂ ਨੂੰ ਸਰੂਰ ਹੋਈ ਜਾਂਦਾ ਜਿਸ ਦਾ, ਨੈਣਾਂ ਨੂੰ ਉਹ ਦੂਰ ਤੱਕ ਨਹੀਂ ਉਹ ਦਿਸਦਾ।
ਰੱਬ ਕਰੇ ਇਹਦੀ ਨਾੜ ਚੜ ਜਾਵੇ। ਲੱਗਦਾ ਇਹਦੇ ਸਪਰਿੰਗ ਢਿੱਲੇ ਹੋ ਗਏ, ਨਵੇਂ ਪਾਉਣੇ ਪੈਣੇ ਆ। ਇਹਦਾ ਪਿਓ ਤੋਂ ਥੋੜਾ ਖਰਚਾ ਕਰ ਲੈਂਦਾ, ਇਹਦੇ ਅੱਜ ਆਹ ਲੱਛਣ ਨਾ ਦੇਖਣੇ ਪੈਂਦੇ।
ਰੰਗ ਪੁੱਛੇ ਰੰਗ ਰੂਪ ਜਿਹਦੀ ਤਸਵੀਰ ਦਾ।
ਕੈਸਟਰੋਲ ਮੰਗਲੈਲ ਪਵਾ ਕੇ ਕਿਸੇ ਵਧੀਆ ਕਾਰੀਗਰ ਤੋਂ ਸਰਵਿਸ ਕਰਵਾਉਣ ਵਾਲੀ ਆ। ਕਾਸ਼ ਇਹਨੂੰ ਇੰਸਟਾਗ੍ਰਾਮ ਨਾ ਹੀ ਦਿਸਦਾ। ਇਸ ਦੇ ਪਿੰਡ ਦੇ ਸਰਪੰਚ ਨੂੰ ਬੇਨਤੀ ਹੈ, ਇਸ ਨੂੰ ਕਿਸੇ ਚੰਗੇ ਡਾਕਟਰ ਨੂੰ ਦਿਖਾਇਆ ਜਾਵੇ।
ਅੱਖਾਂ 'ਚ ਖੱਬੀ ਖਾਨ ਬਰੋਬਰ ਨੇ, ਜਦੋਂ ਭੱਜਣ ਤੇ ਆ ਗਏ ਫਿਰ ਪਾਣ ਬਰੋਬਰ ਨੇ।
ਕੜਲ ਨਾ ਪਵਾ ਲਈ ਬਾਈ, ਤੇਰੀ ਵੀਡੀਓ ਕੌਣ ਬਣਾ ਰਿਹਾ ਉਹ ਵੀ ਖਤਰੇ ਤੋਂ ਖਾਲੀ ਨਹੀਂ। ਬਾਈ ਤੈਨੂੰ ਕਿਹੜੇ ਭੈਣ ਚੋਦ ਨੇ ਦੱਸਿਆ ਕਿ ਰੀਲ ਕਿੱਦਾਂ ਅਪਲੋਡ ਕਰੀਦੀ ਆ? ਬਾਈ ਨੂੰ ਕਬਜ਼ ਹੋਈ ਲੱਗਦੀ ਆ।
ਉਹ ਹੋਰ ਹੁਣ ਫੱਬਣੀ ਨੀ ਅੱਖ ਮੇਰੀ ਨੂੰ, ਤੇਰੇ ਜਿਹੀ ਲੱਭਣੀ ਨੀ ਅੱਖ ਮੇਰੀ ਨੂੰ।
ਵੇਖ ਲਓ, ਸਾਫ ਪਤਾ ਲੱਗ ਰਿਹਾ ਕਿ ਮੰਮੀ ਦੀਆਂ ਚਪੇੜਾਂ ਦਾ ਵੀ ਡਰ ਆ ਪੂਰਾ। ਓਏ ਕੋਈ ਫੋਨ ਖੋਲੋ ਇਹਦਾ।
ਉਹਦੇ ਚਟਾ ਨਾ ਦਈ, ਸੋਹਣੇ ਜਿਹਾ ਗੱਭਰੂ ਹੈ ਮਾਰ ਨਾ ਦਈ।
ਦੰਦ ਤਾਂ ਪੂਰੇ ਆ ਲੈਣ ਦਿੰਦੀ ਲੱਗਦੀ ਅੱਖ ਦੀ। ਚਲੋ ਵੈਸੇ ਗੁੱਡੀ ਨੇ ਨੋਟ ਨਕਲੀ ਚੱਕਿਆ, ਜੇ ਅਸਲੀ ਹੁੰਦੇ ਤਾਂ ਮੰਮੀ ਨੇ ਕੁੱਟਣਾ ਬਹੁਤ ਸੀ।
ਚੱਕ ਪਾਸਪੋਰਟ ਭਾਰਤੀ ਟਿਕਟ, ਤੈਨੂੰ ਮੇਰੇ ਤੇ ਨਾ ਪੂਰਾ ਇਤਬਾਰ ਨੀ। ਡੱਬ ਵਾਲੀ ਵਾਲੀ ਨੇ ਤਾਂ ਪਹਿਲੇ ਤਬ ਆਖਦੀ ਨੇ, ਤੇਰੇ ਨਾਲ ਕੀਤਾ ਏ ਪਿਆਰ ਨੀ।
ਬਹੁਤ ਸੋਹਣਾ ਗੀਤ ਗਾਇਆ, ਬਸ ਦੁਬਾਰਾ ਨਾ ਗਾਈ। ਇੱਕ ਥਾਂ ਤੇ ਖੜ ਕੇ ਗਾਲਾ, ਕਿਤੇ ਨਹੀਂ ਟ੍ਰੇਨ ਲੰਘਣ ਲੱਗੀ ਤੇਰੀ। ਪੈਂਦਾ ਯਾਰਾ ਗਾਣੀ ਭੁਲਾਤਾ।
ਡੱਬ ਵਾਲੀ ਵਾਲੀ ਨੇ ਤਾਂ ਪਹਿਲੇ ਤਬ ਆਖਦੀ ਨੇ, ਤੇਰੇ ਨਾਲ ਕੀਤਾ ਏ ਪਿਆਰ ਨੀ।
ਸਾਲੇ ਡੱਬ ਵਾਲੀ ਵਾਲੀ ਨਹੀਂ, ਵਾਲਾ ਸੀ ਤੇਰਾ ਪਿਓ। ਡੱਬ ਵਾਲੀ ਵਾਲਾ ਵੀ ਪਛਤਾ ਰਿਹਾ ਹੋਣਾ ਗੀਤ ਲਿਖ ਕੇ, ਰਾਮੂ ਨੇ ਜਲੂਸ ਕੱਢਤਾ ਗੀਤ ਦਾ।
ਉਹ ਪਾਉਂਦੀ ਪਿੱਤਲ ਦੇ ਗਹਿਣੇ ਕੁੜਤੀ ਆ ਰੋਬਦੀ ਆ, ਅਣਖਾਂ ਦੀ ਪੱਟੀ ਅਣਖੀ ਤੇ ਸੋਭਦੀ ਆ।
ਮਾਮਾ ਲੁਕੋ ਕੇ ਰੱਖ, ਇੰਨੇ ਪੈਸੇ ਕਿਸੇ ਨੇ ਡਾਕਾ ਮਾਰ ਲੈਣਾ। ਲੱਗਦਾ ਸਰਕਾਰ ਵੱਲੋਂ ਆਈ ਕਣਕ ਦਾਲ ਬਾਹਰੋਂ ਬਾਹਰ ਹੀ ਵੇਚਤੀ। ਜ਼ਿਆਦਾ ਹਵਾ ਨਾ ਕਰੇ ਤਾਂ ਨੈਟ ਪੈਕ ਪਾਉਣ ਤੇ ਉੱਡ ਜਾਣਗੇ। ਬਾਈ ਤੇਰੇ ਕੋਲ ਇੰਨੇ ਪੈਸੇ ਆ, ਮੈਂ ਵਿਹਲਾ ਫਿਰਦਾ, ਵੀਰ ਬਣ ਕੇ ਮੈਨੂੰ ਬਾਡੀਗਾਰਡ ਹੀ ਰੱਖ ਲਾ। ਹਾਂਜੀ, ਵੀਡੀਓ ਘੈਂਟ ਲੱਗੇ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹੋਰ ਇਦਾਂ ਦੀ ਘੈਂਟ ਵੀਡੀਓ ਤੁਹਾਡੇ ਕੋਲ ਆਉਂਦੀਆਂ ਰਹਿਣ। ਚੌਵੀ ਘੰਟਿਆਂ ਦੇ ਵਿੱਚ ਇੱਕ ਹਜ਼ਾਰ ਲਾਈਕ ਪੂਰਾ ਕਰਾਓ ਤੇ ਆਪਾਂ ਇਦਾਂ ਦੀ ਹੋਰ ਇੱਕ ਘੈਂਟ ਜੀ ਵੀਡੀਓ ਅਪਲੋਡ ਕਰ ਦਿਆਂਗੇ। ਜਲਦੀ ਮਿਲਦੇ ਹਾਂ ਕਿਸੇ ਹੋਰ ਘੈਂਟ ਜੀ ਵੀਡੀਓ ਦੇ ਨਾਲ।